ਸਰਦਾਰ ਚਰਨਜੀਤ ਸਿੰਘ ਚੰਨੀ।
ਤੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਪੂਰੀ ਤਰ੍ਹਾਂ ਐਕਟਿਵ ਨਜ਼ਰ ਆ ਰਹੇ ਨੇ। ਅਜਿਹੇ 'ਚ ਹੁਣ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਲੋਕ ਸਭਾ ਸੀਟ ਤੋਂ ਆਪਣੀ ਉਮੀਦਵਾਰੀ ਲਈ ਦਾਅਵੇਦਾਰੀ ਠੋਕੀ ਹੈ। ਚਰਨਜੀਤ ਸਿੰਘ ਚੰਨੀ ਨੇ ਜਨਮ ਦਿਨ ਦਾ ਅੱਜ ਕੇਕ ਕੱਟਿਆ ਗਿਆ, ਜਿਸ ਦਾ ਕਿ ਇੱਕ ਸਪੈਸ਼ਲ ਕੇਕ ਬਣਵਾਇਆ ਗਿਆ, ਜਿਸ ਤੇ ਲਿਖਿਆ ਸੀ ਸਾਡਾ ਚੰਨੀ ਜਲੰਧਰ।
ਆਜੋ ਆਜੋ ਕੋਟਲੀ ਸਾਹਿਬ, ਆਜੋ, ਵਿੱਚ ਹੀ ਆਜੋ। ਅਰੇ ਕਰਾਓ ਤਾਂ ਸਹੀ ਸਰ, ਇਹ, ਅ, ਜਲੰਧਰ ਦਾ ਹੀ ਕੇਕ ਕੱਟਦਾ, ਸਾਡਾ ਚੰਨੀ ਜਲੰਧਰ।
ਇਹ ਜਲੰਧਰ ਤੋਂ ਜਿਹੜੇ ਸਾਡੇ ਆਪਣੇ ਵੈਲ ਵਿਸ਼ਰ ਹੈ, ਕਾਂਗਰਸ ਦੇ ਤਕੜੇ ਲੀਡਰ ਹੈ, ਉਹ ਕੇਕ ਲੈ ਕੇ ਆਏ ਆ ਮੇਰੇ ਜਨਮ ਦਿਨ ਤੇ।
ਹੂੰ ਹੂੰ
ਮੈਂ ਇਹਨਾਂ ਨੂੰ ਵੀ ਬਹੁਤ ਵਧਾਈ ਦਿੰਦਾ ਤੇ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਮਾਣ ਤਾਣ ਕਰੋਗੇ? ਹੁਣ ਜਲੰਧਰ ਸ਼ਿਫਟ ਹੋ ਰਹੇ ਹੋ ਜੀ ਫਿਰ?
ਮੈਂ ਕਹਿੰਦਾ ਜੀ, ਇਹ ਤਾਂ ਅਸੀਂ ਤਾਂ ਨਾਲ ਹੀ ਆ ਹਮੇਸ਼ਾ ਤੁਹਾਡੇ ਦੇ।
ਤਾਂ ਬਿਲਕੁਲ ਦੇਖੋ ਕੋਟਲੀ ਸਾਹਿਬ, ਹੁਣ
ਹਾਂਜੀ ਹਾਂਜੀ।
ਹੁਣ ਖੁਸ਼ ਹੋ, ਸਾਡਾ ਚੰਨੀ ਜਲੰਧਰ?
ਨਹੀਂ, ਅਸੀਂ ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਖੁਸ਼ੀਆਂ ਲੈ ਕੇ ਆਏ ਆ ਤੇ ਸਾਨੂੰ ਹੋਰ ਵੀ ਖੁਸ਼ੀਆਂ ਮਿਲਣ ਤੇ ਫਿਰ ਇਦਾਂ ਹੀ ਕੇਕ ਕੱਟੀਏ।
ਹਾਂ।
ਤਾਂ ਮਤਲਬ ਸਾਫ਼ ਹੈ ਕਿ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਲੋਕ ਸਭਾ ਸੀਟ ਤੋਂ ਆਪਣੀ ਦਾਅਵੇਦਾਰੀ ਠੋਕੀ ਹੈ। ਹਾਲਾਂਕਿ ਕਾਂਗਰਸ ਨੇ ਪੰਜਾਬ ਵਿੱਚ ਹਾਲੇ ਕਿਸੇ ਵੀ ਉਮੀਦਵਾਰ ਦੇ ਨਾਮ ਨੂੰ ਲੈ ਕੇ ਪੱਤੇ ਨਹੀਂ ਖੋਲ੍ਹੇ, ਪਰ ਚਰਨਜੀਤ ਸਿੰਘ ਚੰਨੀ ਪਿਛਲੇ ਕੁਝ ਸਮੇਂ ਤੋਂ ਜਲੰਧਰ ਹਲਕੇ 'ਚ ਖਾਸੇ ਐਕਟਿਵ ਨਜ਼ਰ ਆ ਰਹੇ ਨੇ। ਉਧਰ ਇਸ ਕੇਕ ਕੱਟ ਸਮਾਗਮ ਦੌਰਾਨ ਹਲਕਾ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਵੀ ਵੀਡੀਓ 'ਚ ਨਜ਼ਰ ਆਏ, ਜਿਨ੍ਹਾਂ ਵੱਲੋਂ ਸਾਡਾ ਚੰਨੀ ਵਿੱਚ ਜਲੰਧਰ ਦੇ ਨਾਅਰੇ ਵੀ ਲਾਏ ਗਏ।
ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਰਦਾਰ ਚਰਨਜੀਤ ਸਿੰਘ ਚੰਨੀ ਜਿੰਦਾਬਾਦ। ਸਾਡਾ ਚੰਨੀ ਜਿੰਦਾਬਾਦ। ਸਾਡਾ ਚੰਨੀ ਨਹੀਂ ਵੇ ਵਿੱਚ ਜਲੰਧਰ। ਸਾਡਾ ਚੰਨੀ ਵਿੱਚ ਜਲੰਧਰ। ਸਾਡਾ ਚੰਨੀ।
ਦੱਸ ਦਈਏ ਕਿ ਜਲੰਧਰ ਤੋਂ ਆਮ ਆਦਮੀ ਪਾਰਟੀ ਨੇ ਸੁਸ਼ੀਲ ਕੁਮਾਰ ਰਿੰਕੂ ਨੂੰ ਉਮੀਦਵਾਰ ਐਲਾਨਿਆ ਸੀ। ਹਾਲਾਂਕਿ ਉਹਨਾਂ ਨੇ ਉਮੀਦਵਾਰ ਐਲਾਨੇ ਜਾਣ ਦੇ ਕੁਝ ਦਿਨਾਂ ਬਾਅਦ ਹੀ ਭਾਜਪਾ ਜੁਆਇਨ ਕਰ ਲਈ ਸੀ, ਜਿਸ ਤੋਂ ਬਾਅਦ ਹੁਣ ਜੇਕਰ ਕਾਂਗਰਸ ਚੰਨੀ ਨੂੰ ਜਲੰਧਰ ਤੋਂ ਮੈਦਾਨ 'ਚ ਉਤਾਰਦੀ ਏ ਤਾਂ ਉਹਨਾਂ ਦਾ ਸਿੱਧਾ ਮੁਕਾਬਲਾ ਸੁਸ਼ੀਲ ਕੁਮਾਰ ਰਿੰਕੂ ਨਾਲ ਹੋਵੇਗਾ। ਹਾਲਾਂਕਿ ਹੁਣ ਕਾਂਗਰਸ ਦੇ ਪੱਤੇ ਕਦੋਂ ਅਤੇ ਕਿਸ ਨਾਮ ਹੇਠ ਖੁੱਲ੍ਹਦੇ ਨੇ, ਇਹ ਦੇਖਣਾ ਬੇਹੱਦ ਜ਼ਰੂਰੀ ਹੋਵੇਗਾ। Bureau report, Central Punjab T V.